ਸੁਨੀਲ ਜਾਖੜ ਨੂੰ ਕਿਵੇਂ ਪਤਾ ਹੈ ਕਿ ਉੱਥੇ ਮੀਟਿੰਗ ਹੋਈ ਦਿੱਲੀ 'ਚ ਔਰ ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ, ਉਹਨਾਂ ਨੂੰ ਕਿਵੇਂ ਪਤਾ ਹੈ?
ਦੇਖੋ, ਮੀਟਿੰਗ ਕੋਈ ਚੰਨ ਤਾਰਿਆਂ ਦੇ ਉੱਤੇ ਤਾਂ ਨਹੀਂ ਨਾ ਹੋਈ। ਦਿੱਲੀ ਤੇ ਕਿਸੇ ਹੋਟਲ 'ਚ ਹੋਈ ਹੋਏਗੀ, ਕਿਸੇ ਘਰ 'ਚ ਹੋਈ ਹੋਏਗੀ, ਕਿਸੇ ਡਰਾਈਵਰ ਨੇ ਕੋਈ ਲੀਕ ਆਊਟ ਕੀਤੀ। ਕੋਈ ਗੱਲ ਛੁਪੀ ਰਹਿੰਦੀ ਹੈ ਜੀ? ਤੁਸੀਂ ਮੈਨੂੰ ਦੱਸੋ। ਖਾਸ ਕਰ ਜਦੋਂ ਪੋਲੀਟੀਕਲ ਪਾਰਟੀਆਂ ਦੀਆਂ ਮੀਟਿੰਗਸ ਹੁੰਦੀਆਂ ਨੇ, ਇਹ ਕੋਈ ਛੁਪੀਆਂ ਰਹਿੰਦੀਆਂ ਨੇ? ਜੇ ਉੱਥੇ ਕੋਈ ਪੰਦਰਾਂ ਲੋਕ ਹੋਣਗੇ, ਉਹਨਾਂ 'ਚ ਕੋਈ ਪੰਜ ਨੇ ਕਿਸੇ ਹੋਰ ਨਾਲ ਵੀ ਗੱਲ ਕੀਤੀ ਹੋਈ। ਇਹ ਕੋਈ ਐਡਾ ਰਾਕਟ ਸਾਇੰਸ ਵਾਲੀ ਗੱਲ ਤਾਂ ਹੈ ਹੀ ਨਹੀਂ ਹੈ ਜੀ। ਔਰ ਤੁਹਾਡੇ ਸਾਹਮਣੇ ਆ ਜਾਏਗੀ, ਤੁਹਾਡੇ ਸਾਹਮਣੇ ਗੱਲ ਆ ਜਾਏਗੀ ਕੁਝ ਦਿਨਾਂ ਦੇ ਵਿੱਚ ਹੀ ਕਿ ਇਹ ਇਹ ਅਫਵਾਹ ਨਹੀਂ ਹੈ, ਇਹ ਸੱਚ ਹੈ।
ਅਫਵਾਹਾਂ, ਇਸ ਨੂੰ ਅਫਵਾਹ ਕਿਉਂ ਨਾ ਮੰਨਿਆ ਜਾਏ? ਹੂੰ
ਇਹ ਸੱਚ ਹੈ ਕਿ ਨਹੀਂ ਜੀ ਕਿ ਕਾਂਗਰਸ ਔਰ ਆਪ ਸਾਰੇ India ਦੇ ਵਿੱਚ ਤਾਂ ਅਲਾਇੰਸ ਕਰਕੇ ਇਲੈਕਸ਼ਨ ਲੜ ਰਹੇ ਨੇ, ਸਿਰਫ ਉਹ ਪੰਜਾਬ ਔਰ ਦਿੱਲੀ ਬਾਰੇ ਸੋਚ ਰਹੇ ਨੇ ਕਿ ਅਸੀਂ ਕਰਨੀ ਹੈ ਕਿ ਨਹੀਂ। ਹੁਣ ਸਡਨਲੀ ਉਹ ਅੱਠ ਕੈਂਡੀਡੇਟ ਜਿਹੜੇ ਨੇ ਉਹ ਅਨਾਉਂਸ ਕਰ ਦਿੰਦੇ ਨੇ, ਤੇ ਫਿਰ ਤੇਰਾਂ ਦੇ ਤੇਰਾਂ ਕਰ ਦੇਣ, ਅੱਠ ਕਿਉਂ ਕੀਤੇ ਨੇ?
ਹੂੰ
ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ Survey ਰਿਪੋਰਟਸ ਦੇ ਵਿੱਚ, ਉਹਨਾਂ ਨੂੰ ਸਮਝ ਆ ਗਈ ਹੈ ਕਿ ਇਸ ਵੇਲੇ ਆਪ ਦੀ ਉਹ ਚੜ੍ਹਤ ਨਹੀਂ ਹੈ ਜਿਹੜੀ ਦੋ ਸਾਲ ਢਾਈ ਸਾਲ ਪਹਿਲਾਂ ਸੀਗੀ। ਸਿਚੁਏਸ਼ਨ, ਗਰਾਊਂਡ ਰਿਐਲਿਟੀ ਜਿਹੜੀ ਹੈ ਉਹ ਬੜੀ ਫਰਕ ਹੈ, ਔਰ ਉਸ ਫਰਕ ਨਜ਼ਰੀਏ ਨਾਲ ਵੇਖ ਕੇ ਉਹਨਾਂ ਨੇ ਆਪਣਾ ਬੈਕ ਟਰੈਕ ਕਰਨਾ ਔਰ ਤੁਹਾਡੇ ਸਾਹਮਣੇ ਇਹ ਗੱਲ ਆ ਜਾਣੀ ਹੈ ਕਿ ਉਹਨਾਂ ਨੇ ਅਲਾਇੰਸ ਅਨਾਉਂਸ ਕਰਨਾ ਹੀ ਕਰਨਾ।
ਠੀਕ। ਕਿੰਗਰਾ ਸਾਹਿਬ।